ਜੀ ਸਰ, ਆਪਰੇਸ਼ਨ ਸੀਲ ਜਿਹੜਾ ਹੈਗਾ ਉਸ ਬਾਰੇ ਦੱਸ ਦਿਓ।
ਜੀ, ਆਪਰੇਸ਼ਨ ਜਿਹੜਾ ਸੀਲ ਸੀਰੀਜ਼ ਆ, ਤੁਹਾਨੂੰ ਪਤਾ ਕਿ ਵੀ ਇਹ ਜਿਹੜੇ ਆਪਰੇਸ਼ਨ ਹੁੰਦੇ ਆ, ਇਹ ਇੰਟਰ ਸਟੇਟ ਬਾਉਂਡਰੀ ਨੂੰ ਫੋਕਸ ਕਰਕੇ ਹੁੰਦੇ ਆ ਤੇ ਇਹਦੇ ਹੀ ਮੱਦੇਨਜ਼ਰ ਅੱਜ ਪੂਰੇ ਪੰਜਾਬ 'ਚ ਆਪਰੇਸ਼ਨ ਚੱਲ ਰਿਹਾ ਤੇ ਆਪਰੇਸ਼ਨ ਇਹ ਸੀਰੀਜ਼ ਨੌਂ ਹੈ ਜੀ, ਸੀਲ ਨੌਂ। ਤੇ ਇਹਦੇ ਅੰਡਰ ਆਪਾਂ ਪਠਾਨਕੋਟ 'ਚ ਟੋਟਲ ਅੱਠ ਜਗ੍ਹਾ ਇੰਟਰਸਟੇਟ ਜਿਹੜੇ ਆ ਉਹ ਨਾਕੇ ਲਗਾਏ ਆ ਜੀ। ਉੱਥੇ ਹੈਵੀ ਫੋਰਸ ਆਪਾਂ ਡਿਪਲੋਏ ਕੀਤੀ ਹੈ। ਮਾਨਯੋਗ SSP ਪਠਾਨਕੋਟ ਜੀ ਨੇ ਅ, ਬੜੀ ਕਲੀਅਰ ਡਾਇਰੈਕਸ਼ਨਸ ਦਿੱਤੀਆਂ ਕਿ ਵੀ ਇਹ ਜਿਹੜੇ ਇੰਟਰਸਟੇਟ ਨਾਕੇ ਆ, ਇਹਨਾਂ ਤੇ ਗਹਿਨ ਚੈਕਿੰਗ ਕੀਤੀ ਜਾਏ ਤੇ ਉਹਦੇ ਵਿੱਚ ਆਪਾਂ ਇਨਸ਼ੋਰ ਕਰ ਰਹੇ ਹਾਂ ਕਿ ਵੀ ਕੋਈ ਸ਼ੱਕੀ ਬੰਦਾ ਜਾਂ ਕੋਈ ਬੰਦਾ ਜਿਹੜਾ ਕੋਈ ਡਰੱਗਸ ਲੈ ਕੇ ਆ ਰਿਹਾ ਹੋਵੇ ਇੰਟਰਸਟੇਟ ਤੋਂ, ਅ, ਹਿਮਾਚਲ ਵਾਲੀ ਸਾਈਡ ਤੋਂ, ਜੇ ਐਂਡ ਕੇ ਵਾਲੀ ਸਾਈਡ ਤੋਂ, ਉਹਨੂੰ ਚੈੱਕ ਕੀਤਾ ਜਾਏ ਤੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਇਸ ਤੋਂ ਇਲਾਵਾ ਜਿਹੜੀ ਗੱਡੀਆਂ ਵੀ ਹੈ, ਜਿਨ੍ਹਾਂ ਦੇ ਡਾਕੂਮੈਂਟਸ ਪੂਰੇ ਨਹੀਂ ਹੈ ਜਾਂ ਕੋਈ ਚੋਰੀ ਦੀ ਗੱਡੀਆਂ ਹੈ, ਉਹਨਾਂ ਨੂੰ ਵੀ ਆਪਾਂ ਚੈੱਕ ਕਰ ਰਹੇ ਹਾਂ। ਹੋਰ ਕੋਈ ਕ੍ਰਿਮੀਨਲ ਬੰਦੇ ਅਗਰ ਕੋਈ ਨਾਰਮਲ ਮੂਵਮੈਂਟ ਕਰ ਰਿਹਾ, ਜਿਨ੍ਹਾਂ ਤੇ ਪਹਿਲੇ ਪਰਚੇ ਹੈ, ਉਹਨਾਂ ਨੂੰ ਵੀ ਆਪਾਂ ਪਾਇਸ ਆਪਣੇ ਕੋਲ ਜਿਹੜਾ ਸੌਫਟਵੇਅਰ ਆ ਉਹਦੇ ਥਰੂ ਚੈੱਕ ਕਰ ਰਹੇ ਹਾਂ ਤੇ ਆਪਾਂ ਵਾਹਨ ਐਪ ਤੋਂ ਗੱਡੀਆਂ ਦੇ ਨੰਬਰ ਵੀ ਚੈੱਕ ਕਰ ਰਹੇ ਹਾਂ। ਕੋਈ ਚੋਰੀ ਦੀ ਗੱਡੀ ਹੈ, ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਆਪਾਂ ਰਾਉਂਡ ਅਪ ਕਰਕੇ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਜਿਹਨਾਂ ਕੋਲ ਉਹ ਗੱਡੀਆਂ ਹੈ। ਤੇ ਇਸ ਪ੍ਰਕਾਰ ਆਪਾਂ ਇਹ ਪਠਾਨਕੋਟ 'ਚ ਟੋਟਲ ਅੱਠ ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਗਾਏ ਆ। ਇਹਨਾਂ ਵਿੱਚੋਂ ਤਿੰਨ ਨਾਕੇ ਸਿਟੀ ਸਬ ਡਿਵੀਜ਼ਨ 'ਚ, ਜਿਨ੍ਹਾਂ 'ਚੋਂ ਇੱਕ ਨਾਕੇ ਤੁਸੀਂ ਇਸ ਵੇਲੇ ਖੜੇ ਹੋ ਹਰਿਆਲ 'ਚ। ਇਸ ਤੋਂ ਇਲਾਵਾ ਆਪਣੇ ਦੋ ਹੋਰ ਨਾਕੇ ਆ, ਚੱਕੀ ਪੁਲ ਤੇ ਮੀਰਥਲ। ਜਿਹੜੀ ਰੂਰਲ ਸਬ ਡਿਵੀਜ਼ਨ ਹੈ, ਉੱਥੇ ਵੀ ਤਿੰਨ ਨਾਕੇ ਆ ਜੀ, ਪਰਮਾਨੰਦ, ਫਤਿਹਪੁਰ ਤੇ ਜਨਿਆਲ। ਤੇ ਜਿਹੜੀ ਧਾਰ ਕਲਾਂ ਸਬ ਡਿਵੀਜ਼ਨ ਹੈ, ਉੱਥੇ ਦੋ ਨਾਕੇ ਆ ਜੀ, ਦਰਬਾਨ ਪੁਲ ਤੇ ਮਾਧੋਪੁਰ। ਇਸ ਤਰੀਕੇ ਨਾਲ ਟੋਟਲ ਅੱਠ ਨਾਕੇ ਆ ਤੇ ਜਿਹੜੀ ਚੈਕਿੰਗ ਆ ਉਹ ਪੂਰੀ ਸਖਤੀ ਨਾਲ ਕੀਤੀ ਜਾ ਰਹੀ।